ਹਾਂਜੀ, ਅੱਜ ਅਸੀਂ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਹਾਂ, ਕੋਈ ਨਵੀਂ ਜਾਣਕਾਰੀ ਦੇਣ ਜਾ ਰਹੇ ਹਾਂ। ਜੋ ਅਸੀਂ ਪਿਛਲੇ ਲੰਮੇ ਸਮੇਂ ਦੇ ਵਿੱਚ ਵੇਖਿਆ, ਜੋ ਅੱਜ ਤੋਂ ਸੱਠ ਤੋਂ ਸੱਤਰ ਸਾਲ ਆਪਾਂ ਪਿੱਛੇ ਨੂੰ ਜਾਈਏ ਤਾਂ ਪਤੀ ਪਤਨੀ ਦਾ ਰਿਸ਼ਤਾ ਇੱਕ ਬਹੁਤ ਪਵਿੱਤਰ ਹੁੰਦਾ ਹੈ। ਤਾਂ ਪਤੀ ਪਤਨੀ ਦਾ ਜਿਹੜਾ ਰਿਸ਼ਤਾ ਹੈ, ਇਹ ਬਹੁਤ ਹੀ ਜਾਣੀ ਕਿ ਸਮਾਜ ਨੂੰ, ਲੋਕਾਂ ਨੂੰ ਸੇਧ ਦੇਣ ਵਾਲਾ ਹੁੰਦਾ। ਪਰ ਅੱਜ ਇਸ ਰਿਸ਼ਤੇ ਦੇ ਵਿੱਚ ਬਹੁਤ ਸਾਰੇ ਪਾੜੇ ਪੈ ਗਏ। ਜਿਵੇਂ ਫਰੀਦਕੋਟ ਜ਼ਿਲ੍ਹੇ ਦਾ ਸੁੱਖਣ ਵਾਲਾ ਪਿੰਡ ਆ ਸ਼ਾਇਦ, ਉੱਥੇ ਇੱਕ ਘਰ ਵਾਲੀ ਨੇ ਆਪਦੇ ਘਰ ਵਾਲੇ ਨੂੰ ਮਰਾਇਆ। ਇਹ ਨਹੀਂ ਵੀ ਇਕੱਲੀਆਂ ਘਰ ਵਾਲੀਆਂ ਹੀ ਆਪਦੇ ਘਰ ਵਾਲੇ ਨੂੰ ਮਰਾ ਰਹੀਆਂ, ਜਾਣੀ ਕਿ ਬਹੁਤ ਸਾਰਿਆਂ ਥਾਵਾਂ ਤੇ ਪਤੀਆਂ ਨੇ ਵੀ ਆਪਣੇ ਘਰ ਵਾਲੀਆਂ ਨੂੰ ਮਾਰਿਆ। ਜਾਣੀ ਕਿ ਇੰਨਾ ਪਵਿੱਤਰ ਰਿਸ਼ਤਾ ਸੀ ਜਿਹਨੂੰ ਮਤਲਬ ਵੀ ਤਾਰ-ਤਾਰ ਹੋ ਗਿਆ ਅੱਜ। ਕਿਉਂ ਹੋ ਗਿਆ? ਕਿਉਂਕਿ ਅੱਜ ਅਸੀਂ ਲੜਾਈਆਂ, ਝਗੜੇ, ਬਹੁਤ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆ ਹੈ, ਜਾਣੀ ਕਿ ਮੰਨ ਕੇ ਚੱਲੋ ਤੁਹਾਡੀ ਨਹੀਂ ਨਿਭਦੀ, ਪਰ ਇੱਕ ਦੂਜੇ ਨੂੰ ਮਾਰਨ ਤੇ ਤਾਂ ਨਾ ਤੁਲੋ। ਪਤੀ ਪਤਨੀ ਦਾ ਰਿਸ਼ਤਾ ਸਮਾਜ ਨੂੰ ਸਿੱਖਿਆ ਦਿੰਦਾ ਹੈ, ਸਮਾਜ ਨੂੰ ਸੇਧ ਦਿੰਦਾ ਹੈ। ਪਹਿਲਾਂ ਵਾਲੇ ਸਮਿਆਂ ਦੇ ਵਿੱਚ ਜਦੋਂ ਪਤੀ ਬਾਹਰੋਂ ਘਰੇ ਨਹੀਂ ਆਉਂਦਾ ਸੀ, ਓਨਾ ਚਿਰ ਪਤਨੀ ਰੋਟੀ ਨਹੀਂ ਖਾਂਦੀ ਸੀ। ਜਾਣੀ ਕਿ ਇੰਨਾ ਪਵਿੱਤਰ ਰਿਸ਼ਤਾ ਸੀ ਪਤੀ ਪਤਨੀ ਦਾ, ਕਿਉਂਕਿ ਪਤੀ ਪਤਨੀ ਨੇ ਅੱਗੇ ਬੱਚਿਆਂ ਨੂੰ ਸੇਧ ਦੇਣੀ ਹੈ, ਅੱਗੇ ਕਿੰਨੀ ਸੇਧ ਸਿੱਖਿਆ ਦੇਣੀ ਹੁੰਦੀ ਹੈ। ਸਭ ਤੋਂ ਪਹਿਲਾਂ ਟੀਚਰ ਜਿਹੜੇ ਹੈ ਉਹ ਮਾਤਾ ਪਿਤਾ ਬੱਚੇ ਦੇ। ਤੇ ਅੱਜ ਕਿਹੜੇ ਹਾਲਾਤਾਂ ਤੇ ਅੱਜ ਦਾ ਇਨਸਾਨ ਉਤਰ ਆਇਆ, ਅੱਜ ਦੀ ਪਤਨੀ ਉਤਰ ਆਈ, ਅੱਜ ਦਾ ਪਤੀ ਉਤਰ ਆਇਆ। ਤਾਂ ਜਦੋਂ ਮੈਂ ਇਹੋ ਜਿਹੀਆਂ ਘਟਨਾਵਾਂ ਵੇਖਣਾ, ਮੈਨੂੰ ਬਹੁਤ ਜ਼ਿਆਦਾ ਦੁੱਖ ਲੱਗਦਾ। ਫਿਰ ਮੈਂ ਸੋਚਦਾ ਹੁੰਦਾ ਵੀ ਯਾਰ ਇਹਦੇ ਤੇ ਵੀ ਕੋਈ ਸਾਡੇ ਸਮਾਜ ਅੱਗੇ, ਸਾਡੇ ਲੋਕਾਂ ਅੱਗੇ ਸਾਨੂੰ ਵਿਚਾਰ ਰੱਖਣੇ ਚਾਹੀਦੇ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਾਂ ਪਤੀ ਪਤਨੀ ਦੇ ਰਿਸ਼ਤੇ ਤੋਂ ਜਾਣੂ ਕਰਾ ਸਕੀਏ। ਜਾਣੀ ਕਿ ਮੰਨ ਕੇ ਚਲੋ ਤੁਹਾਡੀ ਨਹੀਂ ਨਿਭਦੀ ਤਾਂ ਤੁਸੀਂ ਮਤਲਬ ਤਲਾਕ ਦੇ ਦਿਓ, ਪਰ ਇੱਕ ਦੂਜੇ ਨੂੰ ਮਾਰੋ ਤਾਂ ਨਾ ਨਾ। ਹੁਣ ਇਹਨੇ ਐਡੀ ਵੱਡੀ ਘਟਨਾ ਕਰੀ ਹੈ, ਜਾਣੀ ਕਿ ਆਪ ਉੱਜੜ ਗਈ, ਅਗਲੇ ਨੂੰ ਉੱਜੜ ਗਈ, ਜਾਣੀ ਕਿ ਕੀ ਖੱਟਿਆ? ਜਾਣੀ ਕਿ ਮਾਰਨ ਤੇ ਨਾ ਤੁਲੋ, ਨਾ ਤਾਂ ਪਤੀ ਐਸਾ ਕੰਮ ਕਰੇ, ਨਾ ਪਤਨੀ ਐਸਾ ਕੰਮ ਕਰੇ। ਜਾਣੀ ਕਿ ਜੇ ਤੁਹਾਡੀ ਕੋਈ ਨਹੀਂ ਨਿਭਦੀ ਤਾਂ ਪਰਿਵਾਰ ਨੂੰ ਇਕੱਠੇ ਕਰੋ, ਰਿਸ਼ਤੇਦਾਰਾਂ ਨੂੰ ਇਕੱਠੇ ਕਰੋ, ਤਲਾਕ ਲੈ ਲਓ, ਉਹ ਆਪਦੀ ਜ਼ਿੰਦਗੀ ਜਿਵੇਂ, ਉਹ ਆਪਦੀ ਜ਼ਿੰਦਗੀ ਜਿਵੇਂ। ਪਰ ਜਦੋਂ ਮੈਂ ਇਹੋ ਜਿਹੀਆਂ ਘਟਨਾਵਾਂ ਵੇਖਣਾ, ਫਿਰ ਮੈਂ ਸੋਚਦਾ ਹੁੰਦਾ ਯਾਰ ਵੀ ਇਹਦੇ ਤੇ ਵੀ ਚਾਰ ਸ਼ਬਦ ਲੋਕਾਂ ਨੂੰ ਦੱਸਣੇ ਚਾਹੀਦੇ, ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਣੀ ਚਾਹੀਦੇ ਹੈ ਕਿ ਪਤੀ ਪਤਨੀ ਦਾ ਰਿਸ਼ਤਾ ਕਿੰਨਾ ਪਵਿੱਤਰ ਹੈ। ਤਾਂ ਹੀ ਅਸੀਂ ਇਹਦੀ ਫੋਟੋ ਲਾਈ ਹੈ। ਜੇ ਇਹੋ ਜਿਹੀਆਂ ਚੀਜ਼ਾਂ ਆਪਾਂ ਸਮੇਂ ਸਿਰ ਲੋਕਾਂ ਨੂੰ ਜਾਣਕਾਰੀ ਦਿੰਦੇ ਹੀ ਰਵਾਂਗੇ, ਦਿੰਦੇ ਹੀ ਰਵਾਂਗੇ, ਤਾਂ ਆਉਣ ਵਾਲੀ ਪੀੜ੍ਹੀ ਤੇ ਅਸਰ ਪੈਂਦਾ ਹੈ। ਕੋਈ ਚਾਰ ਗੱਲਾਂ ਸੁਣਦੇ ਆ ਲੋਕ, ਕੋਈ ਆਉਣ ਵਾਲੀ ਪੀੜ੍ਹੀ ਸੁਣੂਗੀ, ਉਹਨਾਂ ਦੇ ਮਨ ਤੇ ਅਸਰ ਹੋਊਗਾ। ਚਲੋ ਮਤਲਬ ਵੀ ਉਹ ਪਤੀ ਪਤਨੀ ਦੇ ਰਿਸ਼ਤੇ ਨੂੰ ਨਿਭਾ ਲੈਣਗੇ। ਜੇ ਨਹੀਂ ਉਹਨਾਂ ਦਾ ਨਿਭਦਾ ਤਾਂ ਚਾਰ ਲੋਕ ਇਕੱਠੇ ਕਰਕੇ, ਭੈਣ ਭਰਾ ਇਕੱਠੇ ਕਰਕੇ ਆਪਦਾ ਤਲਾਕ ਲੈ ਲੈਣਗੇ, ਉਹ ਆਪਦੀ ਜ਼ਿੰਦਗੀ ਜਿਵੇਂ, ਉਹ ਆਪਦੀ ਜ਼ਿੰਦਗੀ ਜਿਵੇਂ। ਪਰ ਮਾਰੋ ਤਾਂ ਨਾ ਨਾ ਕਿਸੇ ਨੂੰ, ਇੱਕ ਦੂਜੇ ਨੂੰ, ਇੱਕ ਦੂਜੇ ਦੀ ਜਾਨ ਤਾਂ ਨਾ ਲਓ। ਇਹ ਨਹੀਂ ਵੀ ਇਕੱਲੀਆਂ ਔਰਤਾਂ ਹੀ ਹੈ, ਪਰ ਬਹੁਤ ਥਾਵਾਂ ਤੇ ਬੰਦੇ ਵੀ ਮਤਲਬ ਵੀ ਆਪਦੀਆਂ ਘਰ ਵਾਲੀਆਂ ਨੂੰ ਮਰਾ ਦਿੰਦੇ ਆ। ਜਿਹੜਾ ਸੁੱਖ ਤੁਹਾਡੀ ਪਤਨੀ ਨੇ ਦੇਣਾ ਹੈ, ਜਿਹੜਾ ਸੁੱਖ ਤੁਹਾਡੇ ਬੱਚਿਆਂ ਨੇ ਦੇਣਾ, ਦੂਜੇ ਨਹੀਂ ਦੇਣਗੇ। ਤਾਂ ਇਸ ਰਿਸ਼ਤੇ ਨੂੰ ਅਸੀਂ ਤਾਰ-ਤਾਰ ਨਾ ਕਰੀਏ, ਇਸ ਰਿਸ਼ਤੇ ਦੀ ਵਫਾਦਾਰੀ ਵਿੱਚ ਰਹੀਏ। ਜਾਣੀ ਕਿ ਪਤੀ ਪਤਨੀ ਦਾ ਰਿਸ਼ਤਾ ਬੜਾ ਪਵਿੱਤਰ ਆ। ਅੱਜ ਤੋਂ ਸੱਤ ਸੱਤਰ ਸਾਲ ਪਿੱਛੇ ਨੂੰ ਜਾਓ, ਕਿੰਨਾ ਰਿਸ਼ਤਾ ਪਵਿੱਤਰ ਹੈ। ਜਾਣੀ ਕਿ ਅਸੀਂ ਉਸ ਰਿਸ਼ਤੇ ਦੀ ਵਫਾਦਾਰੀ ਨੂੰ ਸਮਝੀਏ, ਉਹਦੀ ਅਹਿਮੀਅਤ ਨੂੰ ਸਮਝੀਏ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਸੇਧ ਦੇਈਏ। ਇਹੋ ਜਿਹੇ ਕਦਮ ਸਾਨੂੰ ਨਹੀਂ ਚੱਕਣੇ ਚਾਹੀਦੇ, ਇਹ ਸਾਡੇ ਲਈ ਹਾਨੀਕਾਰਕ ਹੈ, ਆਉਣ ਵਾਲੀਆਂ ਪੀੜ੍ਹੀਆਂ ਲਈ ਹਾਨੀਕਾਰਕ ਹੈ। ਤਾਂ ਐਸੇ ਸਾਨੂੰ ਕਦਮ ਨਹੀਂ ਚੱਕਣੇ ਚਾਹੀਦੇ ਤੇ ਪਤੀ ਪਤਨੀ ਦਾ ਰਿਸ਼ਤਾ ਜਿਹੜਾ ਇਹਨੂੰ ਐਂਡ ਤੱਕ ਨਿਭਾਉਣਾ ਚਾਹੀਦਾ, ਇੱਕ ਦੂਜੇ ਦੇ ਸਾਥੀ ਬਣਨਾ ਚਾਹੀਦਾ ਹੈ।
ਇੱਕ ਦੂਜੇ ਦੇ ਦੁੱਖ ਦਰਦ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ, ਕਿਉਂਕਿ ਤੁਸੀਂ ਸਮਾਜ ਨੂੰ ਸੇਧ ਦੇਣੀ ਹੈ, ਲੋਕਾਂ ਨੂੰ ਸੇ- ਸੇਧ ਦੇਣੀ ਹੈ। ਤੋ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਮੈਥੋਂ ਵੱਧ ਘੱਟ ਬੋਲਿਆ ਗਿਆ ਮੈਂ ਮਾਫੀ ਚਾਹਣਾ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਕਿ ਬਹੁਤ ਬਹੁਤ ਤੁਹਾਡਾ ਧੰਨਵਾਦ ਹੋਵੇਗਾ ਜੀ।